ਪ੍ਰੀਤ ਕੌਰ ਨਾਂ ਦੀ ਆਈਡੀ ਚੱਲਦੀ ਸੀ, ਉਹ ਸੰਦੀਪ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਨਾਲ ਦੀ ਨਾਲ ਹੀ ਉਹਦੇ ਪਤਾ ਨਹੀਂ ਕੀ ਉੱਤੇ ਪੋਸਟਾਂ ਪੈਣੀਆਂ ਬੰਦ ਹੋ ਗਈਆਂ ਜਾਂ ਕੀ ਸੀ, ਜਾਂ ਉਹ ਕਿਹਦੀ ਆ।
ਕੰਪਲੇਂਟ ਵੀ ਦਿੱਤੀ ਸੀ।
ਹਾਂ, ਉਹਦੇ ਆਪਾਂ ਕੰਪਲੇਂਟ ਵੀ ਦਿੱਤੀ। ਲੱਕੀ ਜੀ, ਤੁਸੀਂ ਉਹਦੇ ਬਾਰੇ ਬਿਹਤਰ ਦੱਸ ਸਕਦੇ ਆ, ਪਲੀਜ਼ ਦੇਖਿਓ ਯਾਰ।
ਜਾਂ ਸੁੱਖਾ ਵੀਡੀਓ ਪਾ ਰਿਹਾ ਵੀ ਮੇਰਾ ਕੋਈ ਲੈਣਾ ਦੇਣਾ ਨਹੀਂ ਜਾਂ ਇਹ ਕੇਸ ਦੇ ਵਿੱਚ ਕੁਝ ਨਹੀਂ ਹੋਇਆ ਹੁਣ ਤੱਕ ਜਾਂ ਵਟਐਵਰ ਜੋ ਵੀ ਕਹਿ ਰਿਹਾ। ਮੈਂ ਸਭ ਦੇ ਧਿਆਨ 'ਚ ਇਹ ਚੀਜ਼ ਲਿਆਉਣਾ ਚਾਹੁੰਦਾ ਵੀ ਇਹਦੇ ਵਿੱਚ ਸਨੋਵਰ ਢਿੱਲੋਂ ਹੈ, ਉਹਦਾ ਤਾਂ ਈਵਨ ਕਿ ਹਰੇਕ ਮੁਲਜ਼ਮ ਨੇ, ਹਰੇਕ ਗੈਂਗਸਟਰ ਨੇ ਜਿਹੜੇ ਰਿਮਾਂਡਾਂ ਤੇ ਰਹੇ ਆ, ਬਕਾਇਦਾ ਕਨਫੈਸ਼ਨ ਵਿੱਚ ਸਨੋਵਰ ਦਾ ਨਾਮ ਲਿਆ ਵਾ। ਹੁਣ ਜਿਹੜੇ ਓਪਨ ਡੇਟਡ ਵਾਰੰਟ ਹੈ, ਇਹ ਸੁੱਖਾ ਮਾਨ ਦੇ 17/7 ਨੂੰ ਡਿਊ ਪ੍ਰੋਸੈਸ ਆਫ ਲਾਅ ਰਾਹੀਂ ਹੋ ਚੁੱਕੇ ਹੈ।
ਦਿਲ 'ਚ ਦਲੇਰੀ ਤੇ ਇਨਸਾਨੀਅਤ ਵੀ ਬੜੀ ਆ। ਜੱਟ ਦੀ ਗੁੱਡੀ ਕਹਿੰਦੇ ਅੰਬਰਾਂ 'ਚ ਚੜ੍ਹੀ ਐ। ਆਹ ਖੇਡਦੇ ਨੂੰ ਹੋ ਗਏ 22 ਸਾਲ ਤੇ ਉਂਗਲੀ ਅੱਜ ਵੀ ਖੜ੍ਹੀ ਆ। ਲੋਕੀ ਗੱਲਾਂ ਕਰਦੇ ਆ ਵੀ ਨੰਗਲ ਅੰਬੀਆਂ ਵਾਲੇ ਦੀ ਤਾਂ ਕਬੱਡੀ ਬੜੀ ਆ। ਆਹ ਨੰਗਲ ਅੰਬੀਆਂ ਵਾਲੇ ਦੀ ਤਾਂ ਕਬੱਡੀ ਬੜੀ ਐ। ਆਓ ਸੰਦੀਪ ਦੇਖਦੇ ਆ, ਮੁਕਾਬਲਾ ਸਖਤ ਹੈ।
ਪਿਛਲੇ ਦਿਨੀਂ ਕਬੱਡੀ ਜਗਤ ਦੇ ਮਸ਼ਹੂਰ ਸਿਤਾਰੇ ਸੰਦੀਪ ਨੰਗਲ ਅੰਬੀਆਂ, ਜਿਨ੍ਹਾਂ ਦਾ ਗੋਲੀਆਂ ਮਾਰ ਕੇ ਨਕੋਦਰ ਦੇ ਵਿੱਚ ਕਬੱਡੀ ਮੈਚ ਦੇ ਦੌਰਾਨ ਕਤਲ ਕਰ ਦਿੱਤਾ ਗਿਆ ਸੀ। ਅੱਜ ਉਹਨਾਂ ਦੀ ਬਾਬਤ ਹਾਈ ਕੋਰਟ ਦੇ ਵਿੱਚ ਤਰੀਕ ਸੀ, ਜਿਸ ਦੀ ਪੇਸ਼ੀ ਭੁਗਤਣ ਟੋਨਾ ਬਾਰੇਵਾਲੀਆ ਜੀ ਆਏ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਉਹ ਸਾਡੀ ਤਰੀਕ ਸੀਗੀ ਤੇ ਜਿਸ ਦੀ ਅੱਗੇ ਤਰੀਕ
19 ਅਗਸਤ।
19 ਅਗਸਤ ਜਿਹੜੀ ਉਹ ਪੈ ਚੁੱਕੀ ਹੈ ਤੇ ਸਾਨੂੰ ਕੋਰਟ ਤੋਂ ਉਮੀਦ ਹੈ ਕਿ ਸਾਨੂੰ ਇਨਸਾਫ ਮਿਲੂਗਾ। ਮੇਰੇ ਨਾਲ ਉਹਦੇ ਸੰਦੀਪ ਦੇ ਬ੍ਰਦਰ ਸੀਗੇ, ਨਾਲ ਵਕੀਲ ਸਾਹਿਬ ਸੀਗੇ ਸਾਡੇ। ਤੇ ਦੂਸਰਾ ਜਿਹੜੀ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਹਾਂ, ਜਿਹੜੇ ਨਾ ਕੇਸ ਦੇ ਵਿੱਚ ਕਨਸਪੀਰੇਟਰ ਸੀਗੇ, ਉਹ ਬਾਹਰ ਬੈਠੇ, ਕੈਨੇਡਾ ਤੋਂ ਬੈਠੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰੀ ਜਾਂਦੇ, ਇੱਥੇ ਆ ਕੇ ਫੇਸ ਤਾਂ ਕੇਸ ਨੂੰ ਕਰਦੇ ਨਹੀਂਗੇ। ਕਹਿੰਦੇ ਸਾਨੂੰ ਗਲਤ ਨਾਮਜ਼ਦ ਕੀਤਾ। ਉਹ ਅਸੀਂ ਤਾਂ ਕਹਿੰਦੇ ਹਾਂ ਵੀ ਠੀਕ ਹੈ, ਜੇ ਤੁਹਾਨੂੰ ਲੱਗਦਾ ਤੁਸੀਂ ਗਲਤ ਨਾਮਜ਼ਦ ਆ, ਤੁਸੀਂ ਇੱਥੇ ਆ ਕੇ ਫੇਸ ਕਰੋ। ਸੁੱਖਾ ਮਾਨ ਜੀ ਨੇ ਮੇਨ ਜਿਹੜੇ ਵਾਰ-ਵਾਰ ਕਰਦੇ ਨੇ, ਆਪਣੀ ਵੀਡੀਓ ਪਾ ਦਿੰਦੇ ਨੇ। ਵੀਰ ਜੀ, ਤੁਹਾਨੂੰ ਇੱਕ ਬੇਨਤੀ ਹੈ, ਤੁਸੀਂ ਵੀਡੀਓ ਪਾਈ ਬਹੁਤ ਲੰਬੀ ਚੌੜੀ, ਪਰ ਉਹਦੇ ਵਿੱਚ ਤੁਸੀਂ ਆਪਣੇ ਵੀਰ ਸਨੋਵਰ ਢਿੱਲੋਂ ਜੀ ਦਾ ਜ਼ਿਕਰ ਕਿਉਂ ਨਹੀਂ ਕੀਤਾ? ਸਨੋਵਰ ਢਿੱਲੋਂ ਜੀ ਦਾ ਤੁਹਾਡਾ ਜ਼ਿਕਰ ਕਰਨਾ ਬਣਦਾ, ਤੁਹਾਡੇ ਸਾਥੀ ਨੇ ਉਹ। ਤੁਸੀਂ ਦੇਖੋ, ਸੰਦੀਪ ਨਾਲ ਤੁਸੀਂ ਕਹਿੰਦੇ ਤੁਹਾਡੀ ਕੋਈ ਦੁਸ਼ਮਣੀ ਨਹੀਂ। ਮੇਰੇ ਕੋਲ ਇਹਦੇ ਵਿੱਚ ਰਿਕਾਰਡਿੰਗਾਂ ਹੈ ਸੰਦੀਪ ਦੇ ਜਿੰਦੇ ਜੀ, ਜਿਹੜੀਆਂ ਮੈਂ ਤੁਹਾਨੂੰ, ਜੇ ਤੁਸੀਂ ਚਾਹਵਾਨ ਆ, ਮੈਂ ਤੁਹਾਨੂੰ ਸੁਣਾ ਵੀ ਦਊਂ। ਚਲੋ ਵੀਡੀਓ ਲੰਬੀ ਹੋ ਜੂ, ਪਰ ਮੈਂ ਕਿਸੇ ਦਿਨ ਸੁਣਾ ਵੀ ਦਊਂ। ਫੋਨ ਤੇ ਵੀ ਤੁਹਾਨੂੰ ਚਾਹੀਦੀਆਂ ਹੋਈਆਂ ਤਾਂ ਲੈ ਲਿਓ, ਕਿਸੇ ਹੋਰ ਭਰਾ ਨੂੰ ਵੀ ਚਾਹੀਦੀਆਂ ਹੋਈਆਂ, ਉਹ ਵੀ ਮੈਨੂੰ ਕਾਲ ਕਰਕੇ ਲੈ ਲੈਣ। ਤੁਹਾਡੀ ਤਾਂ ਬਾਈ ਜੈਲਸ ਯਾਰ ਕੀ ਕੁਛ ਦੱਸਦੀ ਆ, ਬੰਦਾ ਦੁਨੀਆ ਤੋਂ ਚਲਾ ਗਿਆ, ਤੁਸੀਂ ਉਹਨੂੰ ਅਜੇ ਵੀ ਟਾਰਗੇਟ ਕਰੀ ਜਾਂਦੇ।
ਜੇ ਕੋਈ ਸਬੂਤਾਂ ਦੀ ਲੋੜ ਹੋਈ, ਜਿਹੜੇ ਵੀ ਭਰਾ ਨੂੰ ਮੇਰੇ ਤੋਂ ਲੈ ਲੇ, ਆਪਾਂ ਦੇ ਦਿਆਂਗੇ। ਧੰਨਵਾਦ।
ਸਨੋਵਰ ਬਾਰੇ ਇੱਕ ਚੀਜ਼ ਜਿਹੜੀ ਮੈਂ ਐਡ ਕਰਨਾ ਚਾਹੂੰਗਾ, ਸਨੋਵਰ ਦਾ ਨਾਮ ਦੌਰਾਨੇ ਤਫਤੀਸ਼ ਹਰ ਇੱਕ ਮੁਲਜ਼ਮ ਨੇ, ਹਰ ਇੱਕ ਸ਼ੂਟਰ ਨੇ ਕਨਫੈਸ਼ਨ ਵਿੱਚ ਲਿਆ ਵਾ। ਲੀਗਲ ਲੈਂਗੁਏਜ ਉਹਨਾਂ ਨੇ ਵੀ ਸਨੋਵਰ ਦਾ ਨਾਮ ਲਿਆ, ਜਿਨ੍ਹਾਂ ਤੋਂ ਫਰਦਰ ਰਿਕਵਰੀਆਂ ਹੋਈਆਂ, ਜਿਹਦੇ ਵਿੱਚ ਇਹਨਾਂ ਦੀ ਗਵਾਹੀ ਐਡਮਿਸਿਬਲ ਹੁੰਦੀ ਹੈ। ਸਨੋਵਰ ਦਾ ਉਹ ਨਾਮ ਹੈ ਜਿਹਦੇ ਬਾਰੇ ਸਪੈਸੀਫਿਕ ਉਹਨਾਂ ਨੇ ਦੱਸਿਆ ਹੋਇਆ ਕਿ ਸੁਪਾਰੀ ਸਾਨੂੰ ਦੇਣ ਵਾਲਾ ਸਨੋਵਰ ਸੀ। ਇਹ ਡਾਕੂਮੈਂਟੇਸ਼ਨ ਹੈ, ਅਸੀਂ ਕੋਈ ਔਨ ਇਟਸ ਓਨ ਨਹੀਂ ਬੋਲਦੇ ਪਏ। ਕਨਫੈਸ਼ਨ ਰਿਕਾਰਡਡ ਹੈ, ਪਾਰਟ ਆਫ ਚਲਾਨ ਹੈ, ਜਦੋਂ ਮਰਜ਼ੀ ਕਢਾ ਕੇ ਦੇਖ ਸਕਦੇ।
ਜਿਹੜੇ ਵੀਰ ਜੀ ਸੁੱਖੇ ਮਾਨ ਜੀ ਹੁਣਾਂ ਦੀ ਫੈਡਰੇਸ਼ਨ ਹੈ ਨਾ ਬਾਹਰ, National Kabaddi Federation of Ontario ਇਹਨਾਂ ਨੇ ਬਣਾਈ ਸੀ, ਉਹਦੇ ਵਿੱਚ ਮੀਡੀਆ ਐਡਵਾਈਜ਼ਰ ਨੇ ਸਨੋਵਰ ਢਿੱਲੋਂ ਜੀ। ਕੀ ਗੱਲ, ਅੱਜ ਕੱਲ ਉਹਨਾਂ ਦਾ ਕਿਉਂ ਨਹੀਂ ਨਾਂ ਆ ਰਿਹਾ? ਦੂਸਰੀ ਗੱਲ, ਇੱਕ ਲੱਕੀ ਕਰਾਲੀ ਨੇ ਸਾਡੇ ਭਰਾ, ਉਹਨਾਂ ਨੂੰ ਬੜਾ ਇਸ ਚੀਜ਼ ਤੇ ਆ, ਇਦਾਂ ਹੋ ਗਿਆ, ਇਦਾਂ ਹੋ ਗਿਆ। ਵੀਰ ਜੀ, ਤੁਸੀਂ ਤਾਂ ਪਲੇਅਰ ਆ ਯਾਰ, ਤੁਸੀਂ ਇਹ ਚੀਜ਼ਾਂ ਤੋਂ ਕਾਹਤੋਂ ਨਹੀਂ ਅੰਦਾਜ਼ੇ ਲਾਉਂਦੇ? ਪਰ ਕੀ ਇੱਕ ਤੁਹਾਨੂੰ ਪਤਾ ਪ੍ਰੀਤ ਕੌਰ ਨਾਂ ਦੀ ਆਈਡੀ ਚੱਲਦੀ ਸੀ, ਉਹ ਸੰਦੀਪ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਨਾਲ ਦੀ ਨਾਲ ਹੀ ਉਹਦੇ ਪਤਾ ਨਹੀਂ ਕੀ ਉੱਤੇ ਪੋਸਟਾਂ ਪੈਣੀਆਂ ਬੰਦ ਹੋ ਗਈਆਂ ਜਾਂ ਕੀ ਸੀ, ਜਾਂ ਉਹ ਕਿਹਦੀ ਆ? ਲੱਕੀ ਹਾਂ, ਉਹਦੇ ਆਪਾਂ ਕੰਪਲੇਂਟ ਵੀ।
ਕੰਪਲੇਂਟ ਵੀ ਦਿੱਤੀ ਸੀ।
ਲੱਕੀ ਜੀ, ਤੁਸੀਂ ਉਹਦੇ ਬਾਰੇ ਬਿਹਤਰ ਦੱਸ ਸਕਦੇ ਆ, ਪਲੀਜ਼ ਦੇਖਿਓ ਯਾਰ। ਪਾਕਿਸਤਾਨ ਤੋਂ ਚੱਲਦੀ ਸੀ ਆਈਡੀ ਉਹ, ਤੇ ਇਹੀ ਕਹਿਣਾ ਚਾਹੁੰਦਾ।
ਸਾਹਿਬ, ਇਸ ਮਸਲੇ ਦੇ ਵਿੱਚ ਬਾਹਰੋਂ ਕੁਛ ਨਾ ਕੁਛ ਆਏ ਦਿਨ ਇਲਜ਼ਾਮ ਲੱਗਦੇ ਰਹਿੰਦੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਇਲਜ਼ਾਮ ਨਹੀਂ ਕੋਈ ਲੱਗਦੇ ਇਹਦੇ ਵਿੱਚ ਨਾ। ਜਿਹੜੇ ਬੰਦੇ ਮੁਲਜ਼ਮ ਨੇ ਸਾਡੇ, ਤੁਸੀਂ ਕਹਿ ਲਓ ਜਿਨ੍ਹਾਂ ਨੇ ਕਤਲ ਕਰਾਇਆ, ਸਾਰੀ ਸਾਜ਼ਿਸ਼ ਕੀਤੀ ਆ, ਉਹ ਬੰਦੇ ਨਾ ਆਪਦੀ ਸੱਚਾਈ ਜੀ, ਜਿੱਦਾਂ ਵੀ ਆਪਦੇ ਆਪ 'ਚ ਬੰਦਾ ਸੱਚਾ ਹੁੰਦਾ ਜਾਂ ਲੋਕਾਂ ਨੂੰ ਗੁੰਮਰਾਹ ਕਰਦੇ ਆ, ਉਹਦੇ ਸੰਬੰਧੀ ਕੋਈ ਨਾ ਕੋਈ ਐਵੇਂ ਜਾਣੀ ਕਰਦੇ ਰਹਿੰਦੇ ਆ, ਪ੍ਰੈਸ ਕਾਨਫਰੰਸ ਕਹਿ ਲਓ ਜਾਂ ਵੀਡੀਓ ਕਹਿ ਲਓ ਪਾ ਦਿੰਦੇ ਆ। ਇੱਕ ਸਾਡੇ ਨਾ ਅੰਕਲ ਨੇ ਉੱਥੇ ਬਾਹਰ ਅਮਰੀਕਾ ਦੇ ਵਿੱਚ ਨੇ, ਉਹ ਸੰਦੀਪ ਦਾ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਪਹਿਲਾਂ ਵੀ ਤੇ ਹੁਣ ਵੀ, ਕਿਉਂਕਿ ਸੰਦੀਪ ਇੱਕ ਵਧੀਆ ਪਲੇਅਰ ਸੀ, ਇਹਨਾਂ ਦੀਆਂ ਕਲੱਬਾਂ ਲਈ ਖੇਡਦਾ ਸੀ। ਪਰ ਜਿਹੜੇ ਬੰਦੇ ਬੋਲਦੇ ਆ ਨਾ ਸੁੱਖੇ ਮਾਨ ਹੁਣੀ, ਉਹਨਾਂ ਲਈ ਵੀ ਸੰਦੀਪ ਬਹੁਤ ਸਾਲ ਖੇਡਿਆ। ਹੁਣ ਉਹ ਜਿਹੜੇ ਅੰਕਲ ਆ, ਨਹੀਂ ਬੰਦਾ ਭੁੱਲ ਸਕਦਾ ਹੁੰਦਾ, ਦਿਲੀ ਸਾਂਝ ਬਣ ਜਾਂਦੀ ਆ। ਸੰਦੀਪ ਦੇ ਮਰਡਰ ਤੋਂ ਬਾਅਦ ਉਹ ਬਹੁਤ ਸਾਡਾ ਸਾਥ ਦੇ ਰਹੇ ਆ, ਪਰਿਵਾਰ ਨਾਲ ਵੀ ਬਹੁਤ ਖੜਦੇ ਆ। ਇਹ ਤਾਂ ਕਰਕੇ ਉਹਨਾਂ ਨੂੰ ਟਾਰਗੇਟ ਕਰੀ ਜਾਂਦੇ ਆ। ਉਹਨਾਂ ਦੀ ਗਲਤੀ ਇਹੀ ਹੈ ਕਿ ਉਹ ਸੰਦੀਪ ਦੇ ਕਤਲ ਤੋਂ ਬਾਅਦ ਸੰਦੀਪ ਦੇ ਪਰਿਵਾਰ ਨਾਲ ਕਿਉਂ ਖੜ ਗਏ, ਇਹੀ ਉਹਨਾਂ ਦੀ ਗਲਤੀ ਹੈ। ਤੇ ਬਾਕੀ ਜਿਹੜਾ ਇਹ ਕਹਿ ਰਹੇ ਨਾ ਸਾਡਾ ਕੁਛ ਨਹੀਂ, ਨਾ ਸਾਡੇ ਖਿਲਾਫ ਕੋਈ ਚਾਰਜਸ ਲੱਗੇ ਨੇ, ਨਾ ਕੁਛ ਹੋਰ ਹੋਇਆ, ਸਾਡਾ FIR ਤੇ ਨਾਂ ਹੈ ਨਹੀਂ। FIR 'ਚ ਹੁਣ ਜਿਹੜੇ ਬੰਦੇ ਇਹਨਾਂ ਚੀਜ਼ਾਂ 'ਚ ਰਹਿੰਦੇ ਆ, ਉਹਨਾਂ ਨੂੰ ਪਤਾ ਹੈ ਕਿ FIR ਤੋਂ ਬਾਅਦ ਇੱਕ 161 ਦੇ ਬਿਆਨ ਵੀ ਆਉਂਦੇ ਆ। ਇਹ ਉਹਦੇ ਵਿੱਚ ਸਾਰੇ ਬੰਦੇ 161 ਦੇ ਬਿਆਨਾਂ ਰਾਹੀਂ ਬਕਾਇਦਾ ਰਪਟ ਪੈ ਕੇ ਨਾਮਜ਼ਦ ਨੇ। ਬਾਕੀ ਜੋ ਵੀ ਹੈ ਉਹ ਵਕੀਲ ਸਾਹਿਬ ਸਾਰਾ ਜਿਹੜਾ ਤੁਹਾਨੂੰ ਉਹ ਦੱਸ ਦੇਣਗੇ।
ਵੀ ਕਿੱਦਾਂ ਕਿੱਦਾਂ ਕੀ ਮੈਟਰ ਹੈ, ਕੋਰਟ ਦਾ ਕੀ ਮੈਟਰ ਹੈ, ਉਹ ਸਾਰਾ ਤੁਹਾਨੂੰ ਵਕੀਲ ਸਾਹਿਬ
ਵਕੀਲ ਸਾਹਿਬ, ਅੱਜ ਤਰੀਕ ਸੀ।
ਬ੍ਰਦਰ, ਕੇਸ ਦੇ ਵਿੱਚ ਤਾਂ ਅੱਗੇ ਫਰਦਰ ਤਰੀਕ ਪੈ ਗਈ 19 ਤਰੀਕ। ਮੈਂ ਨਾ ਇਸ ਕੇਸ ਦੇ ਬਾਰੇ ਤੁਹਾਨੂੰ ਜਿਹੜਾ ਡੂੰਘਿਆਈ ਨਾਲ ਦੱਸਣਾ ਚਾਹੁੰਦਾ ਵਾ, ਇਸ ਕੇਸ ਵਿੱਚ ਟੋਟਲ 24 ਮੁਲਜ਼ਮਾਂ ਦੀ ਇਨਵੋਲਵਮੈਂਟ ਹੈ, ਜਿਹਦੇ ਵਿੱਚੋਂ 18 ਤੋਂ ਉੱਪਰ ਅਰੈਸਟ ਹੋ ਚੁੱਕੇ ਆ। ਜਿਹੜੇ ਕਨਸਪੀਰੇਟਰ ਇਹਦੇ ਵਿੱਚ ਬਾਹਰ ਬੈਠੇ ਆ, ਜਿਨ੍ਹਾਂ ਦੀਆਂ ਵੀਡੀਓ ਟੋਨਾ ਵੀਰ ਕਹਿ ਰਿਹਾ ਵਾ, ਉਹ ਕਨਸਪੀਰੇਟਰਸ ਦੇ ਖਿਲਾਫ ਜਿਹੜਾ ਸਨੋਵਰ ਢਿੱਲੋਂ ਹੈ, ਉਹਦਾ ਤਾਂ ਈਵਨ ਕਿ ਹਰੇਕ ਮੁਲਜ਼ਮ ਨੇ, ਹਰੇਕ ਗੈਂਗਸਟਰ ਨੇ ਜਿਹੜੇ ਰਿਮਾਂਡਾਂ ਤੇ ਰਹੇ ਆ, ਬਕਾਇਦਾ ਕਨਫੈਸ਼ਨ ਵਿੱਚ ਸਨੋਵਰ ਦਾ ਨਾਮ ਲਿਆ ਵਾ। ਤੇ ਸਨੋਵਰ ਦਾ ਓਪਨ ਡੇਟਡ ਵਾਰੰਟ ਹੈ ਜਿਹੜਾ ਦਫਾ 70 CrPC under ਹੁੰਦਾ ਵਾ। ਇਹ ਹਮੇਸ਼ਾ ਉਸ ਦਾ ਓਪਨ ਮੁਲਜ਼ਮ ਦਾ ਓਪਨ ਡੇਟਡ ਵਾਰੰਟ ਹੁੰਦਾ ਵਾ ਜਿਹੜੇ ਅਬਰੋਡ ਰਹਿੰਦੇ ਆ। ਉਹਨਾਂ ਵਿੱਚੋਂ ਸਨੋਵਰ ਦਾ ਹੋਇਆ ਵਾ 16/10/2023 ਨੂੰ, ਜਿਹਦੀ ਕਿ ਬਕਾਇਦਾ ਹਰ ਸ਼ੂਟਰ ਨੇ ਵੀ ਸਨੋਵਰ ਦਾ ਨਾਮ ਲਿਆ ਕਿ ਸਾਨੂੰ ਸਪੈਸੀਫਿਕ ਸੁਪਾਰੀ ਕਿਹਨੇ ਦਿੱਤੀ, ਸਨੋਵਰ ਨੇ ਦਿੱਤੀ। ਸ਼ੁਰੂਆਤ ਵਿੱਚ ਜਦੋਂ ਮੁਕੱਦਮਾ ਦਰਜ ਹੋਇਆ ਨਾ, 16 ਤਰੀਕ, 14 ਤਰੀਕ ਦਾ ਤਾਂ ਇਹ ਵਾਕਾ ਵਾ ਤੇ 40 ਨੰਬਰ FIR ਦਰਜ ਹੋਈ। 16 ਤਰੀਕ ਨੂੰ ਪੁਲਿਸ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲਦੀ ਹੈ, ਜਿਹਦੇ ਬੇਸ ਤੇ ਪਹਿਲੇ ਚਾਰ ਮੇਨ ਗੈਂਗਸਟਰਾਂ ਨੂੰ ਉਹਨਾਂ ਨੇ ਇਨਫੋਰਮੇਸ਼ਨ ਤੇ ਲਿਆਂਦਾ, ਜਿਨ੍ਹਾਂ ਨੇ ਕਨਫੈਸ ਕੀਤਾ ਸਾਰਾ ਪਲਾਨ ਕਿਵੇਂ ਐਗਜ਼ੀਕਿਊਟ ਕੀਤਾ, ਕਿਹੜੇ ਪੰਜ ਸ਼ੂਟਰਾਂ ਨੂੰ ਭੇਜਿਆ ਤੇ ਉਹਨਾਂ ਨੇ 40 ਤੋਂ ਉੱਪਰ ਗੋਲੀਆਂ ਚਲਾਈਆਂ 50, ਜਿਨ੍ਹਾਂ ਵਿੱਚੋਂ 38 ਤਾਂ ਖੋਲ ਲੱਭੇ ਆ ਪੁਲਿਸ ਨੂੰ, ਜਿਹੜੇ ਕਿ ਉਹਨਾਂ ਨੇ ਆਪਦੇ ਜਾਬਤੇ ਰਾਹੀਂ ਉਹਨਾਂ ਨੂੰ ਮੀਮੋ ਬਣਾ ਕੇ ਆਪਦੇ ਅੰਡਰ ਲਿਆ। ਠੀਕ ਹੈ। ਉਸ ਤੋਂ ਬਾਅਦ ਇਹ ਜਿਹੜੇ ਮੇਨ ਕਨਸਪੀਰੇਟਰ ਹੈ, ਜਦੋਂ ਸਨੋਵਰ ਦੀ ਜੁਆਇਨਿੰਗ ਵਿੱਚ ਹੋ ਗਈ, ਸ਼ਮੂਲੀਅਤ ਆ ਗਈ, ਦੌਰਾਨੇ ਤਫਤੀਸ਼ ਨਾਮਜ਼ਦ ਸਨੋਵਰ ਹੋ ਗਿਆ। 14/7/2022 ਨੂੰ general diary number 42 in the FIR number 40 ਮੁਲਜ਼ਮਾਂ ਨੂੰ ਅਰੇ ਕੀਤਾ ਗਿਆ, ਜਿਹਦੇ ਵਿੱਚੋਂ ਸੁਰਜਨ ਚੱਠਾ, ਸੁੱਖਾ ਮਾਨ ਤੇ ਸੱਬਾ ਥਿਆੜਾ, ਠੀਕ ਹੈ, ਜਿਹੜੇ ਸੁਰਜਨ ਚੱਠੇ ਨੂੰ ਤਾਂ ਅਰੈਸਟ ਹੋ ਚੁੱਕੇ ਆ, ਉਹਨਾਂ ਨੂੰ ਮੈਡੀਕਲ ਗਰਾਊਂਡ ਤੇ ਬੇਲ ਵੀ ਮਿਲ ਚੁੱਕੀ ਹੈ। ਚਲੋ ਉਹਨਾਂ ਨੂੰ ਅਸੀਂ ਕੋਰਟ 'ਚ ਜੱਜ ਸਾਹਿਬ ਨੇ ਵੀ ਕਿਹਾ ਵੀ because he is losing more than 50 kg weight within 2 month of span time। ਠੀਕ ਹੈ, ਚਲੋ ਉਹਨਾਂ ਦੀ ਬਜ਼ੁਰਗ ਸੀ, ਕੁਝ ਵੀ ਸੀਗਾ, ਉਹਨਾਂ ਦੀ ਬੇਲ ਹੋ ਗਈ। ਤੇ ਹੁਣ ਗੱਲ ਜਿਹੜੀ ਆਪਣਾ ਹਾਕਮ ਸਿੰਘ ਟੋਨਾ ਜੀ ਕਹਿ ਰਹੇ ਆ, ਜਿਹੜਾ ਸੁੱਖਾ ਮਾਨ ਤੇ ਸੱਬਾ ਥਿਆੜਾ ਜੀ ਜਾਂ ਸੁੱਖਾ ਵੀਡੀਓ ਪਾ ਰਿਹਾ ਵੀ ਮੇਰਾ ਕੋਈ ਲੈਣਾ ਦੇਣਾ ਨਹੀਂ ਜਾਂ ਇਹ ਕੇਸ ਦੇ ਵਿੱਚ ਕੁਝ ਨਹੀਂ ਹੋਇਆ ਹੁਣ ਤੱਕ ਜਾਂ ਵਟਐਵਰ ਜੋ ਵੀ ਕਹਿ ਰਿਹਾ, ਮੈਂ ਸਭ ਦੇ ਧਿਆਨ 'ਚ ਇਹ ਚੀਜ਼ ਲਿਆਉਣਾ ਚਾਹੁੰਦਾ ਵੀ ਇਹਦੇ ਵਿੱਚ 18 ਮੁਲਜ਼ਮ ਜਿਹੜੇ ਅਰੈਸਟ ਕਰਵਾਏ ਆ, ਪਰਿਵਾਰ ਦੀ ਮਿਹਨਤ ਹੈ, ਉਹਦਾ ਭਰਾ, ਗਵਾਹ, ਸਾਰੀ ਟੀਮ ਜਿਹੜੀ ਸੰਦੀਪ ਲਈ ਵਰਕ ਕਰ ਰਹੀ ਆ, ਉਹਦੇ ਲਈ ਬਲੇਸਿੰਗਸ ਜਾਂ ਉਹਦੇ ਸਾਰੀਆਂ ਵਿਸ਼ੇਸ ਉਹਦੇ ਨਾਲ ਹੈ, ਉਹਨਾਂ ਦੀ ਮਿਹਨਤ ਤੇ ਧੱਕੇ ਜਿਹੜੇ ਕਿ ਮੈਂ ਡੇ 1 ਤੋਂ ਲੈ ਕੇ ਅੱਜ ਤੱਕ ਦੇਖੇ ਖਾਧੇ, ਜਿਹੜੇ ਮੁਲਜ਼ਮ ਇਹ ਅਰੈਸਟ ਹੋ ਸਕੇ। ਠੀਕ ਹੈ, ਹੁਣ ਜਿਹੜੇ ਓਪਨ ਡੇਟਡ ਵਾਰੰਟ ਹੈ, ਇਹ ਸੁੱਖਾ ਮਾਨ ਦੇ 17/7 ਨੂੰ ਡਿਊ ਪ੍ਰੋਸੈਸ ਆਫ ਲਾਅ ਰਾਹੀਂ ਹੋ ਚੁੱਕੇ ਹੈ, ਜਿਹੜਾ ਕਿ ਰੈੱਡ ਕਾਰਨਰ ਨੋਟਿਸ ਦਾ ਪਹਿਲਾ ਸਟੈਪ ਹੈ। ਦੂਜਾ ਸੱਬਾ ਥਿਆੜੇ ਦਾ 17/7/2025 ਨੂੰ ਇਹਦੇ ਵੀ ਓਪਨ ਐਂਡਡ ਵਾਰੰਟ ਲੈ ਲਏ ਆ because they are residing abroad. ਠੀਕ ਹੈ, ਰੈਸਟ ਇਹ ਤਾਂ ਹੈਗੇ ਲੀਗਲ ਪੁਆਇੰਟ। ਇਸ ਤੋਂ ਅੱਗੇ ਵਾਲੇ ਜਿਹੜੇ ਕੋਈ ਪੁਆਇੰਟ ਹੈ ਜਾਂ ਕੁਛ ਹੈ, ਜਾਂ ਤਾਂ ਤੁਹਾਨੂੰ ਉਹਨਾਂ ਦੇ ਬ੍ਰਦਰ ਦੱਸ ਸਕਦੇ ਜਾਂ ਹਾਕਮ ਸਿੰਘ ਟੋਨਾ ਜੀ ਦੱਸ ਸਕਦੇ ਆ। ਇੱਕ ਚੀਜ਼ ਮੈਂ ਐਡ ਕਰਨਾ ਚਾਹੂੰਗਾ, ਕਿਉਂਕਿ ਟ੍ਰਾਇਲ ਪੈਂਡਿੰਗ ਹੈ ਇਹਦਾ, ਠੀਕ ਹੈ, ਟ੍ਰਾਇਲ ਇਹਨਾਂ ਦੀ ਐਗਜ਼ਾਮੀਨੇਸ਼ਨ ਚੀਫ ਕੰਪਲੇਨੈਂਟ ਦੀ, ਜਿਨ੍ਹਾਂ ਨੇ ਸਾਰਾ ਵਕੂਆ ਜਦੋਂ ਸੰਦੀਪ ਨੂੰ ਗੋਲੀਆਂ ਮਾਰ ਕੇ ਗਏ ਆ, ਵਿਟਨੈਸ ਕੀਤਾ, ਚੱਕ ਕੇ ਲੈ ਗਏ, ਸਾਰੀ ਚੀਜ਼ ਹੋਈ। ਉਸ ਤੋਂ ਇਲਾਵਾ ਅਸੀਂ ਸਿਰਫ ਇਹਦੇ ਰਿਲੇਟਡ ਹੀ ਗੱਲ ਕਰਨੀ ਚਾਹਾਂਗੇ ਤੇ ਲੋਕਾਂ ਦੇ ਸੰਦਰਭ 'ਚ ਇਹ ਚੀਜ਼ ਰੱਖਣਾ ਚਾਹਾਂਗੇ।
ਹਾਂਜੀ, ਜਿਹੜਾ ਇਹਨਾਂ ਨੇ ਦੱਸਿਆ ਨਾ ਵੀ ਸੁੱਖਾ ਮਾਨ ਦੇ ਓਪਨ ਐਂਡਡ ਵਾਰੰਟ ਹੈ, ਜਿੱਦਾਂ ਸੁੱਖਾ ਮਾਨ ਜੀ ਵਾਰ-ਵਾਰ ਕਹਿ ਰਹੇ ਨੇ ਮੇਰਾ ਕੋਈ ਰੋਲ ਨਹੀਂ, ਮੇਰਾ ਇਦਾਂ ਨਹੀਂ। ਵੀਰ ਜੀ, ਤੁਸੀਂ ਜਦੋਂ ਵੀ ਚਾਹੋ ਸਾਡੇ ਤੋਂ ਕਾਲ ਕਰਕੇ ਆਪਣੇ ਓਪਨ ਐਂਡਡ ਵਾਰੰਟ ਹੈ ਜਿਹੜੀ ਉਹਦੀ ਕਾਪੀ ਲੈ ਸਕਦੇ ਹੋ। ਦੂਸਰਾ, ਜਿਹੜਾ ਤੁਸੀਂ ਉਹ ਭਲੇ ਇਨਸਾਨ ਨੂੰ ਹਰ ਵਾਰ ਉਹਨੂੰ ਟਾਰਗੇਟ ਕਰਦੇ ਆ, ਉਹਦੀ ਗਲਤੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਇਹੀ ਹੈ ਕਿ ਉਹ ਪਰਿਵਾਰ ਦੇ ਨਾਲ ਖੜ ਗਿਆ ਸੰਦੀਪ ਦੇ ਜਾਣ ਮਗਰੋਂ। ਜਿਹੜਾ ਕੋਈ ਬੰਦਾ ਪਰਿਵਾਰ ਦੇ ਨਾਲ ਖੜਦਾ, ਤੁਸੀਂ ਉਹਨੂੰ ਟਾਰਗੇਟ ਕਰ ਲੈਂਦੇ ਆ। ਉਹ ਭਲਾ ਮਾਨਸ ਬੰਦਾ, ਤੁਸੀਂ ਹਰ ਵਾਰ ਲੈ ਕੇ ਉਸ ਨੂੰ ਆ ਜਾਂਦੇ ਆ।
ਅੰਗਰੇਜ਼ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਬਾਰੇ?
ਅਸੀਂ ਦੇਣ ਜੋ ਕਿ ਸਾਰੇ ਸੰਦੀਪ ਦੇ ਇਹ ਫੈਡਰੇਸ਼ਨ ਦੇ ਮੈਂਬਰ ਨਾਲ ਆ ਤੇ ਸਾਰੀ ਮੇਜਰ ਲੀਗ ਨਾਲ ਆ। ਧੰਨਵਾਦ।
ਇੱਕ ਗੱਲ ਹੋਰ ਮੈਂ ਐਡ ਕਰਨਾ ਚਾਹੂੰਗਾ, ਜਿਹੜੀ ਵਾਰੀ-ਵਾਰੀ ਗੱਲ ਮੈਨੂੰ ਵੀਰ ਹੁਣਾਂ ਨੇ ਵੀ ਪੁੱਛੀ ਹੈ ਵੀ ਇਹ ਉਹ ਕੇਸ ਬਾਰੇ ਕਹਿ ਰਹੇ ਆ ਵਾਰੀ-ਵਾਰੀ ਵੀ ਕੇਸ 'ਚ ਕੀ ਹੋਇਆ। ਕੇਸ ਵਿੱਚ 24 ਮੁਲਜ਼ਮ ਨਾਮਜ਼ਦ ਸੀਗੇ by name, time to time ਅਰੇ ਹੁੰਦੇ ਗਏ। ਉਹਦੇ ਵਿੱਚੋਂ ਸਿਰਫ ਇਹ ਜਿਹੜੇ ਬੋਲ ਰਹੇ ਆ ਜਾਂ ਪੁੱਛ ਰਹੇ ਆ ਨਾ, ਮੈਂ ਇਹ ਦੱਸਣਾ ਚਾਹੂੰ ਵੀ ਉਹੀ ਪੈਂਡਿੰਗ ਆ, ਬਾਕੀ ਸਾਰੇ ਅਰੈਸਟ ਹੋ ਗਏ। ਗੈਂਗਸਟਰ ਆਲਰੇਡੀ ਅਰੈਸਟਡ ਸੀਗੇ, ਸ਼ੂਟਰਸ ਜਿਨ੍ਹਾਂ ਨੇ ਉਹ ਟਾਈਮ ਟੂ ਟਾਈਮ ਉਹ ਫੜੇ ਗਏ ਆ, ਉਹਨਾਂ ਦਾ ਟ੍ਰਾਇਲ ਚੱਲ ਰਿਹਾ ਵਾ। ਠੀਕ ਹੈ, ਹੁਣ ਅੱਗੇ।
ਇੱਕ ਮੇਰੇ ਸਰ ਜਿਹੜਾ ਹੈਗਾ ਨਾ, ਬਾਰ-ਬਾਰ ਕਹਿ ਰਹੇ ਆ ਤੂੰ ਫਿਰ ਕਿਉਂ, ਤੂੰ ਕਿਉਂ ਖੜਿਆ ਐਡੀ ਵਾਟੋ, ਤੇਰਾ ਕੀ ਰਿਸ਼ਤਾ? ਮੈਨੂੰ ਉਹਨੇ ਚੇਅਰਮੈਨ ਬਣਾਇਆ ਸੀ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ, ਕਿਉਂਕਿ ਮੈਂ ਤਾਂ ਨਾ ਤਾਂ ਬਾਹਲੀ ਕਬੱਡੀ, ਠੀਕ ਆ, ਸਕੂਲਾਂ ਕਾਲਜਾਂ 'ਚ ਥੋੜੀ ਬਹੁਤੀ ਮੱਖਣ ਡੀਸੀ ਸਾਹਿਬ ਕੋਲ ਜਾਂ ਸਾਧੂ ਸਿੰਘ ਕੋਲ, ਸਾਡੇ ਉੱਥੇ ਕੋਚ ਹੁੰਦੇ ਸੀ, ਉਹਨਾਂ ਕੋਲ ਖੇਡਦੇ ਰਹੇ ਆ। 2002-3 ਤੱਕ ਖੇਡੇ ਆ, ਜਾਣੀ ਉਹ ਥੋੜਾ 5-4 ਸਾਲ ਦਾ ਹੈਗਾ। ਤੇ ਉਹਨਾਂ ਨੇ ਯਾਰ ਮੇਰੇ ਤੇ ਸੰਦੀਪ ਨੇ ਐਡਾ ਵਿਸ਼ਵਾਸ ਕਰਕੇ ਮੈਨੂੰ ਐਡੀ ਜ਼ਿੰਮੇਵਾਰੀ ਦਿੱਤੀ ਸਾਰ ਨਾਲ ਦੇ ਸਾਥੀਆਂ ਦੇ ਨਾਲ, ਤੇ ਮੈਂ ਉਸ ਬੰਦੇ ਲਈ ਯਾਰ ਇੰਨਾ ਵੀ ਨਹੀਂ ਕਰ ਸਕਦਾ? ਜਿਹੜੀਆਂ ਗੱਲਾਂ ਮੈਨੂੰ ਉਹਨੇ ਦੱਸੀਆਂ, ਜੋ ਸੱਚਾਈ ਆ ਮੈਂ ਕਹਿਤੀ ਆ। ਅੱਗੇ ਜੇ ਤੁਸੀਂ ਇਸ ਚੀਜ਼ ਦੇ ਵਿੱਚ ਤੁਹਾਨੂੰ ਲੱਗਦਾ ਕਿ ਤੁਸੀਂ ਗਲਤ ਹੋ, ਤੁਸੀਂ ਆਪਦੀ ਉਹ ਚੀਜ਼ ਸਾਬਤ ਕਰੋ। ਇੰਨਾ ਹੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਨੰਗਲ ਅੰਬੀਆਂ। ਤੁਸੀਂ ਨਵੀਂ ਨਵੀਆਂ ਵੀਡੀਓ ਦੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ। Thank you.